ਡਿਪੋਰਟ ਹੋਏ ਪੰਜਾਬੀਆਂ ਨਾਲ ਠੱਗੀ ਮਾਰਨ ਵਾਲੇ ਟਰੈਵਲ ਏਜੰਟਾਂ ਖਿਲਾਫ ਹੁਣ ਪੰਜਾਬ ਸਰਕਾਰ ਨੇ ਕਾਰਵਾਈ ਤੇਜ਼ ਕਰ ਦਿੱਤੀ ਹੈ। ਭਾਰਤ ਵਾਪਸ ਡਿਪੋਰਟ ਹੋਏ ਨੌਜਵਾਨਾਂ ਤੋਂ ਠੱਗੀ ਮਾਰਨ ਵਾਲੇ ਏਜੰਟਾਂ ਖਿਲਾਫ ਪਹਿਲੀ FIR Amritsar ਜ਼ਿਲ੍ਹੇ 'ਚ ਦਰਜ ਕੀਤੀ ਗਈ ਹੈ, ਜਿਸ 'ਚ ਡਿਪੋਰਟ ਹੋ ਕੇ ਵਾਪਸ ਆਏ ਦਲੇਰ ਸਿੰਘ ਤੋਂ ਠੱਗੀ ਮਾਰਨ ਵਾਲੇ ਏਜੰਟ ਸਤਨਾਮ ਸਿੰਘ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਡਿਪੋਰਟ ਹੋਏ ਦਲੇਰ ਸਿੰਘ ਤੋਂ 60 ਲੱਖ ਰੁਪਏ ਲੈ ਕੇ ਅਮਰੀਕਾ ਦਾ ਬਾਰਡਰ ਪਾਰ ਕਰਵਾਇਆ ਗਿਆ, ਜਦ ਕਿ ਗੱਲ ਅਮਰੀਕਾ 'ਚ ਇੱਕ ਨੰਬਰ 'ਚ ਜਾਣ ਦੀ ਹੋਈ ਸੀ। ਤੇ ਡਿਪੋਰਟ ਹੋਏ ਦਲੇਰ ਸਿੰਘ ਨੇ ਆਪਣੀ FIR 'ਚ ਦੱਸਿਆ, ਬਾਹਰਲੇ ਮੁਲਕ ਭੇਜਣ ਲਈ ਟਰੈਵਲ ਏਜੰਟ ਸਤਨਾਮ ਸਿੰਘ ਨਾਲ ਮੇਰੀ 60 ਲੱਖ ਰੁਪਏ ਦੇ ਵਿੱਚ ਗੱਲ ਹੋਈ, ਜੋ ਕਿ ਅਸੀਂ 5 ਲੱਖ ਰੁਪਏ ਸਤਨਾਮ ਸਿੰਘ ਦੇ ਅਕਾਊਂਟ ਵਿੱਚ ਪਾ ਦਿੱਤੇ। ਮੈਂ ਆਪਣਾ ਪਾਸਪੋਰਟ ਸਤਨਾਮ ਸਿੰਘ ਨੂੰ ਦੇ ਦਿੱਤਾ। ਫਿਰ ਕੁਝ ਸਮੇਂ ਬਾਅਦ ਸਤਨਾਮ ਸਿੰਘ ਨੇ ਮੇਰਾ ਨਾਈਜੀਰੀਆ ਦੇਸ਼ ਦਾ ਵੀਜ਼ਾ ਲਗਵਾ ਕੇ ਮੈਨੂੰ ਨਾਈਜੀਰੀਆ ਭੇਜ ਦਿੱਤਾ ਤੇ ਮੈਨੂੰ ਨਾਈਜੀਰੀਆ ਦੇਸ਼ ਤੋਂ ਅੱਗੇ ਦੀ ਫਲਾਈਟ ਨਾ ਮਿਲਣ ਕਰਕੇ ਮੈਂ ਵਾਪਸ ਆ ਗਿਆ। ਫਿਰ ਮੈਨੂੰ ਸਤਨਾਮ ਸਿੰਘ ਨੇ 15/8/2024 ਨੂੰ ਦੁਬਈ ਭੇਜ ਦਿੱਤਾ, ਜਿੱਥੋਂ ਕਰੀਬ ਮੈਂ 6-7 ਦਿਨ ਰਿਹਾ। ਉਸ ਤੋਂ ਬਾਅਦ ਮੈਨੂੰ ਬ੍ਰਾਜ਼ੀਲ ਭੇਜ ਦਿੱਤਾ ਗਿਆ। ਫਿਰ 26/8/2024 ਨੂੰ ਮੇਰੀ ਪਤਨੀ ਚਰਨਜੀਤ ਕੌਰ ਅਤੇ ਮੇਰੇ ਸਾਲੇ ਗੁਰਸੇਵਕ ਸਿੰਘ ਪੁੱਤਰ ਸਵਿੰਦਰ ਸਿੰਘ ਵਾਸੀ ਨੇਪਾਲ ਦੇ ਪਿੰਡ ਕੋਟਲੀ ਖਹਿਰਾ ਵਿਖੇ ਸਤਨਾਮ ਸਿੰਘ ਦੇ ਘਰ 15 ਲੱਖ ਰੁਪਏ ਕੈਸ਼ ਦਿੱਤਾ। ਫਿਰ ਕੁਝ ਦਿਨਾਂ ਬਾਅਦ ਮੇਰੀ ਪਤਨੀ ਦੇ 4 ਲੱਖ ਰੁਪਏ ਸਤਨਾਮ ਸਿੰਘ ਦੇ ਅਕਾਊਂਟ ਵਿੱਚ ਪਾ ਦਿੱਤੇ। ਫਿਰ 2 ਲੱਖ ਰੁਪਏ ਲੱਖ ਲੱਖ ਕਰਕੇ ਗੂਗਲ ਪੇ ਰਾਹੀਂ ਸਤਨਾਮ ਸਿੰਘ ਨੂੰ ਟ੍ਰਾਂਸਫਰ ਕੀਤੇ। ਉਸ ਬਾਅਦ ਕੁਝ ਹੋਰ ਦੇਸ਼ਾਂ ਰਾਹੀਂ ਹੁੰਦੇ ਹੋਏ ਮੈਨੂੰ ਮੈਕਸੀਕੋ ਭੇਜ ਦਿੱਤਾ ਗਿਆ ਅਤੇ ਫਿਰ ਮੇਰੀ ਪਤਨੀ ਚਰਨਜੀਤ ਕੌਰ ਅਤੇ ਮੇਰੇ ਸਾਲੇ ਗੁਰਸੇਵਕ ਸਿੰਘ ਨੇ ਸਤਨਾਮ ਸਿੰਘ ਦੇ ਘਰ ਵਿੱਚ 34 ਲੱਖ ਰੁਪਏ ਫਿਰ ਦਿੱਤੇ ਤੇ 15/1/2025 ਨੂੰ ਮੈਨੂੰ ਮੈਕਸੀਕੋ ਦਾ ਬਾਰਡਰ ਪਾਰ ਕਰਵਾ ਕੇ ਅਮਰੀਕਾ ਭੇਜ ਦਿੱਤਾ ਗਿਆ ਤੇ ਸਤਨਾਮ ਸਿੰਘ ਨੇ ਮੇਰੇ ਨਾਲ ਅਮਰੀਕਾ ਇੱਕ ਨੰਬਰ ਭੇਜਣ ਦੀ ਗੱਲ ਹੋਈ ਸੀ, ਜੋ ਕਿ ਮੈਨੂੰ ਸਤਨਾਮ ਸਿੰਘ ਨੇ ਅਮਰੀਕਾ 2 ਨੰਬਰ ਵਿੱਚ ਭੇਜ ਕੇ ਮੇਰੇ ਅਤੇ ਮੇਰੇ ਪਰਿਵਾਰ ਨਾਲ ਕਰੀਬ 60 ਲੱਖ ਰੁਪਏ ਦੀ ਠੱਗੀ ਮਾਰੀ ਹੈ, ਜੋ ਕਿ ਮੈਨੂੰ ਸਤਨਾਮ ਸਿੰਘ ਵੱਲੋਂ 2 ਨੰਬਰ ਵਿੱਚ ਭੇਜਣ ਕਾਰਨ ਮੈਨੂੰ ਅਮਰੀਕਾ ਸਰਕਾਰ ਵੱਲੋਂ 4/2/2025 ਨੂੰ ਡਿਪੋਰਟ ਕਰਕੇ ਵਾਪਸ ਭੇਜ ਦਿੱਤਾ ਗਿਆ ਤੇ ਇਸ ਤੇ ਮੁਕੱਦਮਾ ਦਰਜ ਕਰਕੇ ਮੈਨੂੰ ਇਨਸਾਫ ਦਿਵਾਇਆ ਜਾਏ। ਤਾਂ ਵੱਖ-ਵੱਖ ਦੇਸ਼ਾਂ ਰਾਹੀਂ ਡੋਂਕੀ ਲਵਾ ਕੇ ਦਲੇਰ ਸਿੰਘ ਨੂੰ 60 ਲੱਖ ਰੁਪਏ 'ਚ ਏਜੰਟ ਸਤਨਾਮ ਸਿੰਘ ਨੇ ਅਮਰੀਕਾ ਬਾਰਡਰ ਪਾਰ ਕਰਵਾ ਦਿੱਤਾ, ਪਰ ਹੁਣ ਦਲੇਰ ਸਿੰਘ ਨੂੰ ਅਮਰੀਕਾ ਪੁਲਿਸ ਨੇ ਡਿਪੋਰਟ ਕਰ ਦਿੱਤਾ ਗਿਆ ਤੇ ਹੁਣ ਪਰਿਵਾਰ ਆਪਣੇ ਨੁਕਸਾਨ ਦੀ ਭਰਪਾਈ ਲਈ ਮਦਦ ਦੀ ਅਪੀਲ ਕਰ ਰਿਹਾ ਹੈ।
USA ਤੋਂ ਡਿਪੋਰਟ ਕੀਤੇ ਗਏ ਨੇ, ਏਜੰਟਾਂ ਦੇ ਉੱਪਰ ਕਿੰਨਾ ਕੁ ਸ਼ਿਕੰਜਾ ਜਿਹੜਾ ਕੱਸਿਆ ਗਿਆ? ਕਿਉਂਕਿ ਦਿਹਾਤੀ ਦੇ ਜਿਹੜੇ ਲੋਕ ਨੇ ਉਹ ਚਾਰ ਪੰਜ ਅੰਮ੍ਰਿਤਸਰ ਦੇ ਦੱਸੇ ਜਾ ਰਹੇ, ਜਿਹਦੇ ਵਿੱਚ ਦਿਹਾਤੀ ਚਾਰ ਜਣੇ ਹੈਗੇ ਨੇ।
ਦੇਖੋ ਜੀ, ਇੱਕ US ਤੋਂ ਜਿਹੜੇ ਡਿਪੋਰਟ ਹੋਏ ਸੀਗੇ, ਦਲੇਰ ਸਿੰਘ ਨਾਂ ਦੇ ਵਿਅਕਤੀ ਹੈ। ਦਲੇਰ ਸਿੰਘ ਪੁੱਤਰ ਗੁਰਮੇਜ ਸਿੰਘ, ਜਿਹੜਾ ਸਲੀਮਪੁਰਾ ਰਾਜਾ ਸਾਂਸੀ ਥਾਣੇ ਤੋਂ ਇਹ ਬਿਲੋਂਗ ਕਰਦੇ ਨੇ। ਇਹਨਾਂ ਵੱਲੋਂ ਜਦੋਂ ਇਹ ਵਾਪਸ ਪਰਤੇ ਨੇ, ਇਹਨਾਂ ਵੱਲੋਂ ਆਪਣੀ ਜਿਹੜੀ ਹੈ ਸਟੋਰੀ ਸੁਣਾਈ ਗਈ ਸੀ ਕਿ ਕਿਵੇਂ ਇਹਨਾਂ ਦੇ ਨਾਲ ਤਸ਼ੱਦਦ ਹੋਇਆ ਤੇ ਕਿਵੇਂ ਇਹਨਾਂ ਨੇ ਏਜੰਟ ਨੂੰ ਪੈਸੇ ਦਿੱਤੇ ਸੀ। ਤੇ ਬੇਸਿਕਲੀ ਇਹਨਾਂ ਦੀ ਦਰਖਾਸਤ ਇਹ ਸੀ ਕਿ ਇਹਨਾਂ ਨੇ ਇੱਕ ਨੰਬਰ ਦੇ ਵਿੱਚ ਜਾਣ ਵਾਸਤੇ ਪੈਸੇ ਦਿੱਤੇ ਸੀ USA, ਤੇ ਇਹ ਲੀਗਲੀ USA ਜਾਣਾ ਚਾਹੁੰਦੇ ਸੀ, ਪਰ ਇਹਨਾਂ ਨੂੰ ਨਾਈਜੀਰੀਆ, ਬ੍ਰਾਜ਼ੀਲ, ਮੈਕਸੀਕੋ ਤੇ ਹੋਰ ਕਈ ਦੇਸ਼ਾਂ ਦੇ ਥਰੂ ਜਿਹੜਾ ਹੈ ਇਹਨਾਂ ਨੂੰ ਬਾਰਡਰ ਪਾਰ ਕਰਵਾ ਕੇ ਇਲੀਗਲੀ ਜਿਹੜਾ US enter ਕਰਵਾਇਆ ਗਿਆ। ਤੇ ਇਹਨਾਂ ਤੋਂ ਵੱਖੋ ਵੱਖਰੇ ਓਕੇਜ਼ਨਸ ਤੇ ਇਹਨਾਂ ਤੋਂ 60 ਲੱਖ ਦੇ ਕਰੀਬ ਜਿਹੜੀ ਹੈ ਅਮਾਉਂਟ ਇਹਨਾਂ ਤੋਂ ਲਈ ਗਈ। ਸੋ ਇਹ ਸਾਰੀ ਇਹਨਾਂ ਦੀ ਦਰਖਾਸਤ ਸੀਗੀ ਤੇ ਇਸ ਦਰਖਾਸਤ ਨੂੰ ਚੈੱਕ ਕਰਕੇ, ਵੈਰੀਫਾਈ ਕਰਕੇ, ਕਿਉਂਕਿ ਅਕਾਊਂਟਸ ਦੇ ਵਿੱਚ ਵੀ ਕਈ ਜਗ੍ਹਾ ਪੇਮੈਂਟ ਹੋਈ ਹੈ, ਉਹ ਸਾਰਾ ਕਰਕੇ FIR ਜਿਹੜੀ ਹੈ ਜਿਹੜੇ ਟਰੈਵਲ ਏਜੰਟ ਹੈ ਇਹਨਾਂ ਦੇ ਖਿਲਾਫ ਕੀਤੀ ਗਈ ਹੈ।
ਸਰ, ਕਿੰਨੀਆਂ ਟੀਮਾਂ ਜਿਹੜੀਆਂ ਵਾ ਬਣਾਈਆਂ ਗਈਆਂ, ਜਿਵੇਂ ਕਿ ਚਾਰ ਦਿਹਾਤੀ ਦੇ ਦੱਸੇ ਜਾ ਰਹੇ ਨੇ ਤੇ ਦੂਸਰੇ ਜਿਹੜੇ ਏਜੰਟ ਹੈਗੇ ਨੇ ਉਹਨਾਂ ਦੇ ਉੱਪਰ ਵੀ ਸ਼ਿਕੰਜਾ ਜਿਹੜਾ ਕੱਸਿਆ ਜਾਵੇਗਾ?
ਦੇਖੋ ਜੀ, ਜਿੱਥੇ ਵੀ ਇਲੀਗਲ ਤਰੀਕੇ ਦੇ ਨਾਲ ਕੋਈ ਬਾਹਰ ਭੇਜਣ ਦਾ ਝਾਂਸਾ ਦੇ ਕੇ ਟਰੈਵਲ ਏਜੰਟਸ ਵੱਲੋਂ ਜਿਹੜਾ ਹੈ ਪੈਸੇ ਲਏ ਗਏ ਨੇ ਤੇ ਉਹਨਾਂ ਦੇ ਖਿਲਾਫ ਜੋ ਵੀ ਕੋਈ ਸਾਡੇ ਕੋਲ ਸ਼ਿਕਾਇਤ ਆਉਂਦੀ ਹੈ, ਅਸੀਂ ਉਹਨਾਂ ਤੇ ਕਾਰਵਾਈ ਕਰ ਰਹੇ ਹਾਂ ਤੇ ਅੱਗੇ ਵੀ ਜਦੋਂ ਵੀ ਆਏਗੀ ਅਸੀਂ ਕਾਰਵਾਈ ਕਰਾਂਗੇ।
ਸਰ, ਹੁਣ ਤੱਕ ਕੋਈ ਰੇਡ ਕੀਤੀ ਗਈ ਹੈ?
ਜੀ, ਉਹ ਸਾਰਾ ਕੁਝ ਚੱਲ ਰਿਹਾ ਜੀ।
ਸਰ, ਜਿਹੜੇ ਦੂਸਰੇ ਹੈਗੇ ਨੇ ਚਾਰ ਜਣੇ, ਉਹਨਾਂ ਨੇ ਵੀ ਦਰਖਾਸਤ ਦਿੱਤੀ ਹੋਈ ਹੈ ਜਾਂ ਨਾ ਅਜੇ ਤੱਕ?
ਨਹੀਂ, ਅਜੇ ਤੱਕ ਇੱਦਾਂ ਦੀ ਕੋਈ ਦਰਖਾਸਤ ਨਹੀਂ ਆਈ ਸਾਡੇ ਕੋਲ।
ਉਹਨਾਂ ਦੇ ਉੱਪਰ ਵੀ ਕਾਰਵਾਈ ਕੀਤੀ ਜਾਵੇਗੀ?
ਨਹੀਂ, ਜਦੋਂ ਤੱਕ ਕੋਈ ਸਾਡੇ ਕੋਲ ਨਹੀਂ ਆਏਗਾ ਜਾਂ ਅਸੀਂ ਜੇ ਕੋਈ ਇਸ ਤਰੀਕੇ ਦੀ ਗੱਲ ਸਾਹਮਣੇ ਆਉਂਦੀ ਹੈ ਕਿ ਇਲੀਗਲੀ ਕਿਸੇ ਨੂੰ ਭੇਜਿਆ ਗਿਆ ਤੇ ਪੈਸੇ ਦਾ ਲੈਣ ਦੇਣ ਹੋਇਆ ਤੇ ਠੱਗੀ ਮਾਰੀ ਗਈ ਹੈ, ਉਹਨਾਂ ਕੇਸਿਸ ਦੇ ਵਿੱਚ ਅਸੀਂ ਰਜਿਸਟਰ ਕਰ ਰਹੇ ਹਾਂ ਕੇਸਿਸ ਤੇ ਅਗਲੀ ਜਿਹੜੀ ਕਾਨੂੰਨ ਦੇ ਅਨੁਸਾਰ ਬਣਦੀ ਕਾਰਵਾਈ ਉਹ ਕੀਤੀ ਜਾ ਰਹੀ ਹੈ।
ਤਾਂ ਤੁਸੀਂ ਇਹ ਸਾਰੀ ਕਹਾਣੀ ਸੁਣੀ, ਦਲੇਰ ਸਿੰਘ ਨੇ ਕਿਵੇਂ 60 ਲੱਖ ਰੁਪਏ ਕਰਕੇ ਤੇ ਕਿਹੜੇ-ਕਿਹੜੇ ਦੇਸ਼ਾਂ ਰਾਹੀਂ ਬੜੀ ਮੁਸ਼ਕਲ ਦੇ ਨਾਲ ਅਮਰੀਕਾ ਪਹੁੰਚਿਆ, ਜਦਕਿ ਗੱਲ ਸਤਨਾਮ ਸਿੰਘ ਦੇ ਨਾਲ ਦਲੇਰ ਸਿੰਘ ਦੀ ਇੱਕ ਨੰਬਰ 'ਚ ਭੇਜਣ ਦੀ ਹੋਈ ਸੀ ਤੇ ਹੁਣ 60 ਲੱਖ ਰੁਪਏ ਦੇ ਕਰਜ਼ੇ ਹੇਠ ਦਲੇਰ ਸਿੰਘ ਪਹੁੰਚ ਚੁੱਕਾ ਹੈ ਤੇ ਪੰਜਾਬ ਸਰਕਾਰ ਤੋਂ ਉਮੀਦ ਕਰ ਰਿਹਾ ਹੈ ਕਿ ਸਤਨਾਮ ਸਿੰਘ ਤੇ ਕਾਰਵਾਈ ਕਰਕੇ ਉਸ ਦੇ 60 ਲੱਖ ਰੁਪਏ ਵਾਪਸ ਕਰਾਏ ਜਾਣ ਤੇ ਉਸ ਨੂੰ ਇਨਸਾਫ ਦਿਵਾਇਆ ਜਾਵੇ। ਤਾਂ ਪੰਜਾਬ ਸਰਕਾਰ ਵੱਲੋਂ ਕਾਰਵਾਈ ਤਾਂ ਸ਼ੁਰੂ ਕਰ ਦਿੱਤੀ ਗਈ ਹੈ, ਪਰ ਇਹ ਕਾਰਵਾਈ ਕਦੋਂ ਤੱਕ ਹੁੰਦੀ ਹੈ ਇਹ ਦੇਖਣਾ ਜ਼ਰੂਰੀ ਹੋਵੇਗਾ ਤੇ ਇਸ ਦੀ ਉਡੀਕ ਵੀ ਰਹੇਗੀ। ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।